ਜਬਰ ਨਕਾਮੀ ਹੋਰ ਜਬਰ ਜਦੋਂ ਤੱਕ ਨਾ ਖੁਦੇ ਕਬਰ ਹਰ ਜ਼ਬਰ ਦੀ ਉਹ ਕਹਾਣੀ ਕਰਨਾ ਜ਼ਬਰ ਤੇ ਮੂਹ ਦੀ ਖਾਣੀ ਇਹ ਗੱਲਾਂ ਉਹਨਾਂ ਸੂਰਬੀਰ ਜੋਧਿਆਂ ਨੇ ਲਿਖੀਆਂ ਹੋਈਆਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਹਨਾਂ ਦੇ ਸੰਘਰਸ਼ਾਂ ਦੀ ਖਾਤਰ ਲੋਕਾਂ ਦੀ ਖਾਤਰ ਸੰਘਰਸ਼ਾਂ ਦੇ ਵਿੱਚ ਸਾਰੀ ਜ਼ਿੰਦਗੀ ਲਾਈ ਭਗਵੰਤ ਮਰ ਵਰਗੇ ਅਨਾਰੀ ਮੁੱਖ ਮੰਤਰੀ ਇਹ ਗੱਲਾਂ ਜਾਣਦੇ ਹੀ ਕਿ ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਜਬਰ ਕਰਨ ਵਾਲੇ ਰਹੇ ਨਹੀਂ ਤੇ ਸੰਘਰਸ਼ ਕਰਨ ਵਾਲੇ ਕਦੇ ਹਾਰੇ ਨਹੀਂ ਤੇ ਨਾ ਹੀ ਉਹ ਕਦੇ ਖਤਮ ਹੁੰਦੇ ਦੁਨੀਆ ਦਾ ਕੋਈ ਧਾਰਮਿਕ ਗ੍ਰੰਥ ਚੱਕ ਲਓ ਕਿਸੇ ਫਿਲਾਸਫਰ ਦਾ ਇਤਿਹਾਸ ਪੜ੍ਹ ਲਓ ਕਿਸੇ ਫਿਲਾਸਫੀ ਦੀ ਕਿਤਾਬ ਪੜ੍ਹ ਲਓ ਉਹਨਾਂ ਨੇ ਕਿਹਾ ਵੀ ਲੋਕਾਂ ਤੋਂ ਵੱਡਾ ਕਦੇ ਕੋਈ ਨਹੀਂ ਹੁੰਦਾ ਜੋ ਲੋਕ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ ਨਾ ਇਹ ਨਾ ਤੋਂ ਵੱਡਾ ਕੋਈ ਕਾਨੂੰਨ ਹੁੰਦਾ ਨਾ ਇਹ ਨਾ ਤੋਂ ਵੱਡੀ ਕੋਈ ਅਦਾਲਤ ਹੁੰਦੀ ਹੈ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਕਿਸੇ ਕਿਸੇ ਬਾਗ ਦੀ ਬੂਲੀ ਹੈ ਜੀ ਇਹਨਾਂ ਦੇ ਸਾਹਮਣੇ ਤੇ ਸਾਨੂੰ ਮਾਨ ਸਾਹਿਬ ਮੋਜ ਨਾਲ ਹੀ ਕਹਿ ਜਾਂਦਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਤੂੰ ਮੈਨੂੰ ਇਹ ਗੱਸ ਲਹਿਰੇ ਦੇ ਵਿੱਚ ਇੱਕ ਕਿਸਾਨ ਦੀ ਘਾਉ ਮਾਫੀਆ ਜ਼ਬਰੀ ਜ਼ਮੀਨ ਨਪਰਿਆ ਸੀ ਤੇ ਉਹ ਤੇ ਉਸ ਕਿਸਾਨ ਦੀ ਗਰੀਬ ਕਿਸਾਨ ਦੀ ਮਦਦ ਵਾਸਤੇ ਕਿਰਤੀ ਕਿਸਾਨ ਜੁਨੀਆ ਦਾ ਆਗੂ ਨਿਰਪੈ ਸਿੱਕੇ ਦੀ ਆਵਾਜ਼ ਬੁਲੰਦ ਕੀਤੀ ਲੋਕਾਂ ਨੇ ਉਹਦੀ ਹਾਂ ਚ ਹਾਂ ਕਹੀ ਤੇ ਭੌਮਾਪੀ ਦੇ ਗੁੰਡਿਆਂ ਨੇ ਉਹਨੂੰ ਕੁੱਟ ਕੇ ਜੱਟਾ ਤੋੜਤੀਆ ਅਸੀਂ ਬੋਲੇ ਆ ਤੂੰ ਚੁੱਪ ਕਿਉਂ ਐ ਦੱਸ ਗਲਤ ਕਿਵੇਂ ਆਇਆ ਹੈਗਾ ਸ਼ਟਾਚਾਰ ਦੇ ਤੂੰ ਧਾਰੇ ਮਾਰਦੇ ਦਾਵੇ ਕਰਦੇ ਚਾਹੋ ਕਿ ਸਕੂਲ ਦੇ ਵਿੱਚ ਨੰਨੇ ਚਿੱਟੇ ਦਿਲ ਮੰਗ ਤੇਰੀ ਮੈਨੇਜਮੈਂਟ ਨੂੰ ਉਥੋਂ ਦੇ ਲੋਕਾਂ ਨੇ ਉਥੋਂ ਦੇ ਟੀਚਰਾਂ ਨੇ ਸ਼ਰੇਆਮ ਦੰਗੇ ਦਿਨ ਮਾਸਤਾ ਕੇ 12 ਲੱਖ ਰੁਪਇਆ ਮਹੀਨੇ ਦਾ ਹਰ ਮਹੀਨੇ ਤੇ ਇਹ ਘਾਪਲਾ ਕਰਦੇ ਨੇ ਤੇਰੇ ਡੀਸੀ ਦੀ ਲਿਖਤੀ ਰਿਪੋਰਟ ਆ ਗਈ ਦੱਸ ਤਾਂ ਉਥੇ ਕੀ ਕੀਤਾ ਤਾਂ ਟੀਚਰਾਂ ਨੂੰ ਕੰਡਣ ਤੂੰ ਉਸ ਬਾਤ ਦੇ ਚਾਰਾ ਗੁੰ ਰਿਜ਼ਲਟ ਬਣ ਤੋਂ ਕਰਨ ਦੇ ਕੋਲ ਅਸੀਂ ਉੱਥੇ ਬੋਲੇ ਆ ਤੂੰ ਚੁੱਪ ਕਿਉਂ ਐ ਬਈ ਆ ਖਾੜੇ ਦੇ ਵਿੱਚ ਆ ਜਾ ਤੂੰ ਬਾਇਓ ਗੈਸ ਪਲਾਂਟ ਲਾ ਰਹੇ ਨੇ ਲੋਕਾਂ ਦਾ ਇਤਰਾਜ਼ ਐ ਕਿ ਤੇਰੀ ਇਹ ਬਾਇਓ ਗੈਸ ਪਲਾਂਟ ਨੇ ਸਾਡਾ ਜਿਉਣਾ ਦੁੱਭਰ ਕਰ ਦੇਣਾ ਭੁੰਦਰੀ ਦਾ ਇਤਰਾਜ਼ ਐ ਚਾਰ ਪੰਜ ਪਿੰਡਾਂ ਦਾ ਹੋਰ ਲੁਧਿਆਣੇ ਚ ਇਤਰਾਜ਼ ਐ ਬਜਾਏ ਇਤਰਾਜ਼ ਸੁਣਦੇ ਬਜਾਏ ਉਹਨਾਂ ਦੀ ਗਲਦਲ ਧਿਆਨ ਦੇਣ ਦੇ ਤੂੰ ਪੁਰਸੀ ਧੜਾਂ ਚਾੜ ਕੇ ਪਿੰਡ ਨੂੰ ਦੱਬ ਕੇ ਉਹਨਾਂ ਦੇ ਤੰਬੂ ਪੱਟ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਘੋਲ ਨੂੰ ਦੱਬਣਾ ਚਾਹੁੰਦਾ ਅਸੀਂ ਉੱਥੇ ਆਵਾਜ਼ ਬੁਲੰਦ ਕੀਤੀ ਐ ਦੱਸ ਗਲਤ ਕੌਣ ਐ ਬਾਈ ਅਸੀਂ ਉਹਨਾਂ ਦੇ ਪੱਖ 'ਚ ਖੜੇ ਆ ਦੱਸ ਇੱਥੇ ਗਲਤ ਕੌਣ ਐ ਜਿਹੜਾ ਤੂੰ ਇਹ ਕਹਿ ਰਿਹਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਪਰ ਆ ਮੈਨੂੰ ਇਹ ਦੱਸੋ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਅਸੀਂ ਨੇ ਮੰਗੀਆਂ ਨੇ ਸਾਡੀ ਲੋੜ ਹੈ ਜਿਹੜੀਆਂ ਸੜਕਾਂ ਨਹੀਂ ਸਾਡੀ ਲੋੜ ਸੀ ਉਹ ਤਾਂ ਉਹਨਾਂ ਤੇ ਮਿੱਟੀ ਪਾ ਕੇ ਅਸੀਂ ਢੋਲ ਵਜਾ ਕੇ ਮਿੱਟੀ ਪਾ ਕੇ ਜ਼ਮੀਨਾਂ ਕਢਵਾ ਕੇ ਲੋਕਾਂ ਕੋਲ ਆਪ ਪਿੰਡਾਂ ਦੀਆਂ ਕੱਢੀਆਂ ਨੇ ਜਦੋਂ ਸਾਡੀ ਇਹਦਾ ਸੀ ਜਦੋਂ ਥੋਡੇ ਮੰਤਰੀ ਆਉਂਦੇ ਅਸੀਂ ਸਟੇਜਾਂ ਤੇ ਆ ਮੰਗ ਮੰਗ ਪੱਤਰ ਚ ਪੜਦੇ ਵੀ ਸਾਡੇ ਪਿੰਡ ਨੂੰ ਸੜਕ ਕੱਢ ਦਿਓ ਜਿਹੜੀਆਂ ਕਾਹਲੀ ਸਰਕਾਰ ਨੇ ਚਾਹੇ ਸੜਕਾਂ ਕੱਢੀਆਂ ਨੇ ਹਾਈਵੇ ਇਹਨਾਂ ਦਾ ਕੋਈ ਵਿਰੋਧ ਨਹੀਂ ਹੋਇਆ ਕੀਲੇ ਵੱਡ ਗਈਆਂ ਨੇ ਇਹਨਾਂ ਦੇ ਲੋਕਾਂ ਨੂੰ ਤਾਂ ਪੈਸੇ ਦੇ ਤੇ ਪੂਰੇ ਕੋਈ ਵਿਰੋਧ ਨਹੀਂ ਹੋਇਆ ਭਾਰਤ ਮਾਲਾ ਪ੍ਰੋਜੈਕਟੀਆਂ ਸੜਕਾਂ ਪੈਸਾ ਸੰਸਾਰ ਬੈਂਕ ਦਾ ਕਰਜ਼ਾ ਕੇਂਦਰ ਸਰਕਾਰ ਨੇ ਲਿਆ ਠੇਕਾ ਅਡਾਨੀਆਂ ਨੇ ਲਿਆ ਤੇ ਅਡਾਨੀਆਂ ਦੀ ਠੇਕੇਦਾਰੀ ਵਾਸਤੇ ਸਰਕਾਰ ਵੀ ਪਿੱਛੇ ਖੜੀ ਆ ਤੇ ਸਾਰਾ ਪ੍ਰਸ਼ਾਸਨ ਵੀ ਠੇਕੜਾ ਕਿਸਾਨ ਕੀ ਮੰਗ ਕਰਦੇ ਨੇ ਜੇ ਜੇ ਸਾਡੀ ਜ਼ਮੀਨ ਲੈਣੀ ਹੈ ਭਾਈ ਪੂਰੇ ਪੈਸੇ ਦਾ ਦੇ ਦਿਓ ਦੱਸ ਇੱਥੇ ਗਲਤ ਕੌਣਾ ਹੈ ਅਸੀਂ ਉਹਨਾਂ ਕਿਸਾਨਾਂ ਦੇ ਪਿੱਛੇ ਖੜੇ ਆ ਜਿਹੜੇ ਪੈਸੇ ਮੰਗਦੇ ਨੇ ਗੈਸ ਲਾਈਨ ਪਾਈਪਾਂ ਕੱਢੀਆਂ ਨੇ ਗੁਜਰਾਤ ਦੀ ਕੰਪਨੀ ਦਾ ਠੇਕਾ ਕੇਂਦਰ ਨੇ ਲਿਆ ਉਹ ਗੈਸ ਲਾਈਨ ਪਾਈਪ ਕਿਸਾਨਾਂ ਦੀ ਜ਼ਮੀਨ ਵਿੱਚੋਂ ਦੀ ਕੱਢ ਰਹੇ ਤੁਸੀਂ ਗੈਸ ਲਾਈਨ ਪਾਈਪ ਦੇ ਐਗਰੀਮੈਂਟ 'ਚ ਲਿਖਿਆ ਵੀ ਤੁਸੀਂ ਕੋਠਾ ਨਹੀਂ ਪਾ ਸਕਦੇ ਦਰਸਤ ਨਹੀਂ ला ਸਕਦੇ ਬੋਟਰ ਨਹੀਂ ਲਾ ਸਕਦੇ ਉਦਾਂ ਇੱਕ ਕਿਸਮ ਦੀ ਵਾਇਟੇਜ ਜ਼ਮੀਨ ਤੇ ਕਬਜ਼ੀ ਹੋ ਗਿਆ ਉਹ ਕਿਸਾਨ ਜ਼ਮੀਨ ਦੇ ਪੈਸੇ ਮੰਗਦੇ ਨੇ ਕੰਪਨੀ ਦੇਣ ਵਾਸਤੇ ਤਿਆਰ ਨਹੀਂ ਤੇਰਾ ਪ੍ਰਸ਼ਾਸਨ ਵੀ ਉਹਦੀ ਪਿੱਠ ਤੇ ਖੜਾ ਹੈ ਤੇ ਤੂੰ ਵੀ ਉਹਦੀ ਪਿੱਠ ਤੇ ਖੜਾ ਹੈ ਦੱਸ ਗਲਤ ਕੌਣ ਹੈ ਫੇਰ ਦੂਜੀ ਗੱਲ ਇਹ ਹੈ ਅੱਗੇ ਤੂੰ ਉਦੋਂ ਵੀ ਕਹਾਂ ਚਲਾ ਗਿਆ ਹੁਣ ਤੇਰਾ ਇਹ ਨਿਸ਼ਾਨਾ ਹੈ ਕਿ ਬੇਨਾਮੀਆ ਜ਼ਮੀਨਾਂ ਜਿੰਨੀਆਂ ਪੰਜਾਬ ਦੇ ਪੰਜਾਬ ਚ ਉਹ ਸਾਰੀਆਂ ਬੇਜਮੇ ਬੇਨਾਮੀਆ ਜ਼ਮੀਨਾਂ ਨੇ ਜਿਹੜੀਆਂ ਖੋਕੇ ਕਹਿੰਦੇ ਵੀ ਲੈਂਡ ਬੈਂਕ ਬਣਾਉਣਾ ਸਰਕਾਰ ਦੇ ਕੋਟੇ ਜਮਾ ਕਰਨੀਆਂ ਨੇ ਉਹ ਸਾਰੀਆਂ ਜ਼ਮੀਨਾਂ ਕਾਰਪੋਰੇਟ ਨੂੰ ਸਮਾਉਣੀ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਇਮਾਨ ਸਾਹਿਬ ਆਹ ਦੇਖ ਲਓ ਕਾਗਜ਼ ਅਸੀਂ 85 ਸਾਲ ਤੋਂ ਬਾਹਰ ਹਾਂ ਜੌਨ ਦੀ ਜ਼ਮੀਨ ਬਠੋਈ ਦੀ ਜ਼ਮੀਨ ਅਬੋਰ ਦੀ ਜ਼ਮੀਨ ਜਿਹੜੀ ਇਹ ਆ ਜਾ 7800 ਪਿੰਡ ਤੇ ਹੈ ਆ ਇੱਕ ਖੇੜੀ ਦਾ ਸਰਕਾਰ ਜ਼ਿਕਰ ਕਰਕੇ ਗਿਆ ਸਾਥੀ 700 ਏਕੜ 900 ਏਕੜ ਜ਼ਮੀਨ ਹੈ ਉਹ ਬੀੜੀ ਤੇ ਉਹਦਾ ਪਤਾ ਬੇਨਾਮੀ ਜ਼ਮੀਨ ਹੀ ਪਈ ਹੈ ਉਹਦਾ ਜ਼ਿਕਰ ਕਰਕੇ ਗਿਆ ਮੰਗਦਾ ਸਾਡੀ ਇਹ ਹੈ ਸੁਆਮੀ ਨਾਥ ਨੇ ਕਿਹਾ ਨੀਤੀ ਜੋਗਦੇ ਵੀ ਕਿਹਾ ਕਿ ਕਿਸਾਨਾਂ ਕੋਲੇ ਖੇਤੀ ਕਰਦੋਗੇ ਆ ਜ਼ਮੀਨਾਂ ਨੂੰ ਉਹਨਾਂ ਨੂੰ ਜ਼ਮੀਨਾਂ ਹੋਰ ਦਿਓ ਤਾਂ ਜਿਹੜੇ ਉਹਨਾਂ ਦੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹ ਰੁਕ ਜਾਣਗੇ ਉਹ ਆਪਦੀ ਰੋਟੀ ਖਾਣਗੇ ਜਿਹੜਾ ਤੁਸੀਂ ਕਹਿੰਦੇ ਹੋ ਵੀ 80 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਨੇ ਆ ਫਰੀ ਜੇ ਭਾਈ ਜ਼ਮੀਨਾਂ ਤੁਸੀਂ ਇਹਨਾਂ ਲੋਕਾਂ ਚ ਵੰਡ ਦਿਓ ਜਿਹੜਾ ਆ ਅਨਾਜ ਦਾ ਭਾਰ ਚੱਕੀਂ ਫਿਰਦੇ ਹੋ ਤੁਸੀਂ ਇਹ ਤਾਂ ਮਜ਼ਦੂਰਾਂ ਨੂੰ ਦੇ ਦਿਓ ਜ਼ਮੀਨਾਂ ਸੋਡੇ ਆਪਦੇ ਅੰਕੜੇ ਕਹਿੰਦੇ ਨੇ ਕਿ ਪੌਣੇ 10 ਕਰੋੜ ਏਕੜ ਜਮੀਨ ਰਹੀ ਜਿਪਈ ਹੈ ਜਿਹੜੀ ਸਿਰਫ 40000 ਕਰੋੜ ਰੁਪਏ ਨਾਲ ਆਵਾਜ਼ ਕੀਤੀ ਜਾ ਸਕਦੀ ਦੇ ਦਿਓ ਮਜ਼ਦੂਰਾਂ ਨੂੰ ਕਰਨਾਂਗੇ ਕਮਾਈ ਹੋ ਪਾਲਣਗੇ ਆਪਣੇ ਬੱਚੇ ਭੁੱਖ ਪੈਦਾਵਾਰ ਵਾਝੂਗੀ ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਜੂਗਾ ਇਹਦਾ ਅਸੀਂ ਪੱਖ ਲੈ ਰਹੇ ਹਾਂ ਤੂੰ ਇਹਦਾ ਵਿਰੋਧ ਖੜਨਾ ਹੈ ਮਾਨ ਸਾਹਿਬ ਦੱਸ ਗਲਤ ਤੂੰ ਹੈ ਕਿ ਅਸੀਂ ਤੂੰ ਖੜਾ ਹੋ ਜਾ ਤੂੰ ਹੈ ਕਿ ਹੁਣ ਤੂੰ ਮੈਂ ਸ਼ਰਤ ਗਲਤ ਨਾ ਵਰਦਾ ਤੂੰ ਬਠੰਡੇ ਦੇ ਵਿੱਚ ਬੋਲਣਾ ਹੈ ਜੇ ਕਿਸਾਨ ਧਰਨੇ ਵੇਚ ਦੇ। ਤੂੰ ਬਖਿੰਡੇ ਦੇ ਵਿੱਚ ਬੋਲਿਆ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ ਇਹਨਾਂ ਨੇ ਜਿਦਾ ਦਾਇਦਾਤਾ ਬਣਾਉਣੀ। ਇਹਨਾਂ ਨੇ ਪ੍ਰਾਪਰਟੀਆਂ ਬਣਾਉਣੀ। ਪੰਜਾਬੀ ਆਹ ਦੱਸ ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਨੱਥ ਗਿਆ ਦੇ ਤੇ ਸਾਬਤ ਕਰ ਦੇ ਲੋਕਾਂ ਨੂੰ ਵੀ ਇਹਦੇ ਕੋਲ ਇੰਨੀ ਪ੍ਰਾਪਰਟੀ ਬਣ ਗਈ। ਆਇਨੇ ਧਰਨੇ ਦੇਸ਼ ਕੇ ਪ੍ਰਾਪਰਟੀ ਲੈ ਲਈ। ਤੇਰੀ ਜਿਹੜੀ ਉਹ ਸਟੇਜ ਤੋਂ ਬੋਲੀ ਹੋਈ ਸਪੀਚ ਹੈ ਬਠਿੰਡੇ ਕਹ ਕਹ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾ ਹੁਣ ਮੈਨੂੰ ਇਹ ਦੱਸ ਕਾਹਦੇ ਚ ਬਹਿ ਜਾਣ ਡਿਬੇਟ ਚ ਡਿਬੇਟ ਕੀ ਹੁੰਦੀ ਹੈ ਗੱਲਬਾਤ ਤਿੰਨ ਤਰੀਕ ਨੂੰ ਕੌਣ ਭੱਜਿਆ ਸੀ ਬਈ ਆਦਮ ਚੱਲ ਤਿੰਨ ਮਾਰਚ ਵਾਲੇ ਦਿਨ ਕੌਣ ਭੱਜਿਆ ਸੀ ਭਗਵੰਤਬਾਹਨ ਸਾਹਿਬ ਤੇਰੇ ਅਫਸਰशाही ਬਿਊਰੋਕ੍ਰੇਸੀ ਨੌਕਰਸ਼ਾਹਾਂ ਪੁੱਛ ਲੈ ਵੀ ਕੌਣ ਭੱਜਿਆ ਸੀ 8 ਮਾਰਚ ਦੀ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਖੀਆਂ ਸੀ ਜੱਟ ਵੀ ਆ ਜਾ ਬੈਠ ਕੇ ਗੱਲ ਕਰ ਆਇਆ ਕਿਉਂ ਨਹੀਂ ਜੇ ਅਜੇ ਵੀ ਤੇਰਾ ਕੋਈ ਭਲੇਖਿਆ ਹੈ ਨਾ ਤੈਨੂੰ ਖੁੱਲਾ ਚੈਲੰਜ ਹੈ ਜਿੱਥੇ ਮਰਜੀ ਜਦੋਂ ਮਰਜੀ ਸੱਜ। ਪਰ ਅਸੀਂ ਆਏ ਨਹੀਂ ਹੁੰਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀਆਂ ਨਾਲ ਕੀਤਾ ਸੀ ਕਿ ਆਜੋ ਮੇਰੇ ਨਾਲ ਗੱਲ ਕਰ ਲਓ 1700 ਵਲੰਟੀਅਰ ਬੁਲਾ ਦੇ ਵੀ ਬਾਹਰ ਆਏ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਜਾਵਾਂਗੇ ਜੇ ਤੂੰ ਆਏ ਕਰੇਂਗਾ। ਇੱਕ ਤਾਂ ਰਾਹ ਹੈਗਾ ਡਿਬੇਟਾ ਡਿਬੇਟ ਕਰਨੀ ਆ ਬੰਦੇ ਬਤਾ ਲੈ ਨਿਊਟਰਲ ਬੰਦੇ ਐਡਵੋਕੇਟ ਬਤਾ ਲੈ ਜੱਜ ਬਤਾਦਾ ਹਾਰਡਕੋਅਰ ਰਿਟਾਇਰਮੈਂਟ ਜੱਜ ਉਹ ਫੈਸਲਾ ਕਰ ਸਕਣਗੇ ਕੌਣ ਠੀਕ ਅਸੀਂ ਗਲਤਾਂ ਕਿ ਠੀਕ ਆ ਇਹਦਾ ਫੈਸਲਾ ਹੋਊ ਤੇ ਜੇ ਤੂੰ ਦੂਜੀ ਦੇਖ ਡਿਬੇਟ ਵਾਲੀ ਛੱਡਣੀ ਆ ਤੇ ਜ਼ਬਰ ਕਰਕੇ ਤਾਂ ਸਾਨੂੰ ਦੱਪਣਾ ਤਾਂ ਤੈਨੂੰ ਖੁੱਲੀ ਛੁੱਟੀ ਐ ਤੇ ਮੈਦਾਨ ਖੁੱਲ੍ਹੇ ਉਵੇਂ ਆ ਜਾ ਅਸੀਂ ਤੇਰੇ ਜ਼ਬਰਦਸਤ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ ਕੱਲਾ ਤੂੰ ਨਹੀਂ ਹੈ ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇਗੇ ਪਹਿਲਾਂ ਨਾ ਇਹ ਅੰਦੋਲਨ ਕਦੇ ਦਬੇ ਨੇ ਨਾ ਇਹਨਾਂ ਦੇ ਦਬਣ ਉਹਨਾਂ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਠੱਕੜशाही ਚੱਲਦੀ ਰਹੇ ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ ਕੀ ਸਮਝਦਾ ਹੈ ਤੂੰ ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ ਕਿਹੜੀ ਨੇ ਸਾਡਾ ਨੁਕਸਾਨ ਕਰਨਾ ਬਾਇਓ ਗੈਸ ਪੈਨ ਪਲੈਂਟ ਦਾ ਵਿਰੋਧ ਹੋਇਆ ਇਸ ਕਰਕੇ ਹੋਇਆ ਨਾ ਵੀ ਉਹ ਬਦਬੂ ਮਾਰਦੀ ਹੈ ਉੱਚ ਇਹ ਜੀ ਗੈਸ ਮੀਥੇਨ ਗੈਸ ਇਹ ਜੀ ਨਿਕਲ ਜਿਹੜੇ ਬਰੁਖਤਾ ਦਾ ਨੁਕਸਾਨ ਕਰਦੀ ਹੈ ਹੁਣ ਤੇਰੇ ਨਾਲ ਕਿਹੜੇ ਇਤਿਹਾਸ ਤੋਂ ਗੱਲ ਕਰੀਏ ਕਿਹੜੀ ਕਿਤਾਬ ਤੋਂ ਗੱਲ ਕਰੀਏ 2018 ਦੇ ਅਮਰਿੰਦਰ ਦੀ ਸਰਕਾਰ ਵੇਲੇ 8 ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਕੰਪਨੀ ਆਈ ਜਿਹੜੇ ਪ੍ਰਾਲੀ ਦੇ ਮਸਲੇ ਦਾ ਹੱਲ ਕੱਢਣ ਵਾਸਤੇ ਸੱਟ ਆਈ ਉਹਨੇ ਵੈਸ਼ ਦਰਾਨਾ ਨੇ ਗੱਲ ਕਹੀ ਕਿ ਪ੍ਰਾਲੀ ਸਾੜਨਾ ਵੀ ਗਲਤ ਪ੍ਰਾਣੀ ਨੂੰ ਜ਼ਮੀਨ ਦੇ ਵਿੱਚ ਬੋਣਾ ਵੀ ਗਲਤ ਇਹ ਦੋਨੇ ਕੰਮ ਹੀ ਕਰਾਲ ਨੇ ਜੇ ਸਾੜੋਂਗੇ ਤਾਂ ਵੀ ਇਹਦੇ ਵਿੱਚੋਂ ਮੀਥਨ ਗੈਸ ਹੈ ਜਿਹੜੀ ਬਹੁਤ ਖਤਰਨਾਕ ਹੈ ਮਨੁੱਖ ਵਾਸਤੇ ਉਹ ਹਾਨੀਕਾਰਕ ਜੇ ਇਹਨੂੰ ਜ਼ਮੀਨ 'ਚ ਦਬਕੇ ਗਾਲੋਗੇ ਮੀਥਨ ਗੈਸ ਫਿਰ ਵੀ ਇਹਦੇ ਵਿੱਚੋਂ ਨਿਕਲਦੀ ਹੈ ਉਹਨੇ ਇਹਨੂੰ ਦਬਕੇ ਮਾਰਨਾ ਫਿਰ ਜੇ ਇਹ ਬਿਮਾਰੀ ਦਾ ਹੱਲ ਕੱਢਣ ਵਾਸਤੇ ਤੂੰ ਆ ਕੁਝ ਕਰਦਾ ਤਾਂ ਝੋਨੇ ਦਾ ਬਦਲ ਹੀ ਕਰ ਦੇ ਫਿਰ ਤੂੰ ਤੈਨੂੰ ਐਡਾ ਹੀ ਜਾ ਨਾਲੇ ਪਾਣੀ ਬਾਜੂ ਨਾਲੇ ਅਸੀਂ ਬਾਜਾਂਗੇ ਅਸੀਂ ਕਦੋਂ ਬਾਗਾ ਸੀ ਤੇਰੇ ਕੋਲੋਂ ਝੋਨਾ ਭਾਈ ਤੇਰੇ ਪ੍ਰਭੂਆਂ ਨੂੰ ਪੁੱਛ ਲੈ ਉਹ ਦਿੱਲੀ ਵਾਲਿਆਂ ਨੂੰ ਪੁੱਛ ਲੈ ਉਹ ਨੀਤੀ ਜੋਗ ਵਾਲਿਆਂ ਨੂੰ ਪੁੱਛ ਲੈ ਝੋਨਾ ਤਾਂ ਸਾਡੀ ਫਸਲ ਹੀ ਨਹੀਂ ਸੀ ਭਾਈ ਝੋਨਾ ਤਾਂ ਦਿੱਕਤਾਂ ਤੁਸੀਂ ਸਾਨੂੰ ਇੱਥੇ ਤਾਂ 1200 ਮਿਮੀ بارش ਹੁੰਦੀ ਹੈ ਜਿੱਥੇ ਝੋਨਾ ਉੱਥੇ ਬੀਜਣਾ ਚਾਹੀਦਾ ਪੰਜਾਬ ਚ ਤਾਂ ਸਿਰਫ 500 ਐਮਐਮ ਪਾਣੀ ਦੇ ਵਿੱਚ ਤੁਸੀਂ ਝੋਨਾ ਸਾਨੂੰ ਦੇਤਾ ਅਸੀਂ ਤਾਂ ਮੰਗਿਆ ਨਹੀਂ ਆ ਕੇ ਕਰਕੇ ਪਾਣੀ ਮਕਾਇਆ ਜੇ ਤੁਹਾਡੇ ਮਾਡਲ ਨੇ ਮਕਾਇਆ ਇਹ ਖੇਤੀ ਦਾ ਮਾਡਲ ਲਿਆਂਦਾ ਤੁਸੀਂ ਆਪਦਾ ਸਮਾਨ ਵੇਚਣ ਦੀ ਗੱਤਰ ਲੈਣ ਇਸ ਕਰਕੇ ਜਿਹੜਾ ਤੁਸੀਂ ਸਾਡੇ ਤੇ ਠੋਸ ਰਹੇ ਹੋ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ 22 ਗੱਲਾਂ ਮਿਲ ਲੱਗੀਆਂ ਪੰਜਾਬ ਚ ਕਿਸੇ ਦਾ ਵਿਰੋਧ ਹੋਇਆ 5000 ਸੈਲਰ ਆ ਪੰਜਾਬ ਚ ਕਿਸੇ ਦਾ ਵਿਰੋਧ ਹੋਇਆ ਇੱਕ ਦਰਜਣ ਕਾਟਨ ਮੀਲਾਂ ਲੱਗੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਜਿਹੜੀਆਂ ਸਾਡੇ ਫਾਇਦੇ ਦੀਆਂ ਮਿਲਾਂ ਨੇ ਜਦੋਂ ਲੱਗਦੀਆਂ ਨੇ ਅਸੀਂ ਹੱਲ ਕਿਉਂ ਨਹੀਂ ਕਰਾਂਗੇ ਜੇ ਪਰਾਲੀ ਦਾ ਤੂੰ ਸਹੀ ਹੱਲ ਕੱਢਣ ਵਾਸਤੇ ਕੋਈ ਬਿੱਲ ਲਾਵੇ ਉਹ ਪ੍ਰਦੂਸ਼ਣ ਨਾ ਕਰੇ ਲੋਕਾਂ ਨੂੰ ਤਕਲੀਫ ਨਾ ਹੋਵੇ ਅਸੀਂ ਵਿਰੋਧ ਕਿਉਂ ਕਰਾ ਦੇ ਇਹ ਗੱਲ ਸਮਝਦੇ ਤੁਸੀਂ ਕਾਤੋਂ ਹੁਣ ਇਸ ਨੂੰ ਤੂੰ ਡਾਂਗ ਦੇ ਜੋਰ ਨਾਲ ਦੱਬਣਾ ਚਾਹੁੰਦਾ ਹੈ ਇਹ ਅੰਦੋਲਨ ਨੂੰ ਕਿਸਾਨਾਂ ਨੂੰ ਤੂੰ ਉਥੇ ਬੋਲ ਰਹੇ ਇਹ ਧਰਨੇ ਵੇਚ ਦਿੰਦੇ ਨੇ ਡੰਗਰਾਂ ਦਾ ਪਾਲੀ ਵੀ ਨਹੀਂ ਇਹ ਗੱਲ ਕਹਿੰਦਾ ਪੰਜਾਬ ਦੀ ਸਖਤ ਦੇ ਵਿੱਚ ਕਿਸੇ ਵਿਰੋਧੀ ਨੂੰ ਪੁੱਛ ਲਿਓ ਕਿ ਕਿਸਾਨ ਜਿੱਥੇ ਬੰਧੀਆਂ ਧਰਨਾ ਦੇ ਸੌਦੇ ਕਰਦੀਆਂ ਨੇ ਇਹ ਕਿੱਥੋਂ ਬੋਲਿਆ ਬਾਈ ਇਹ ਬੋਲਿਆ ਇਹ ਕਿ ਜਿਹੜੀ ਬਟਿੰਡੇ ਦੇ ਵਿੱਚ ਭਾਸ਼ਣ ਕੀਤਾ ਹੋਵੇ ਉਹਨੇ ਕਿਹਾ ਵੀ ਇਹ ਧਰਨੇ ਵੇਚਦੇ ਮਰਾਠ ਪਿੰਡ ਹੈ ਬਟਿੰਡੇ ਦਾ ਇੱਕ ਬਹੁਤ ਵੱਡਾ ਪਿੰਡ ਉਥੇ ਆਪ ਦੇ ਕਾਗੂ ਨੇ ਸ਼ਿਕਾਇਤ ਕੀਤੀ ਜੇ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਬੰਦੇ ਤੋਂ 20-20 ਹਜ਼ਾਰ ਰੁਪਈਆ ਏਕੜ ਦਾ ਇਕੱਠਾ ਕਰਕੇ ਕੁਝ ਬੰਦੇ ਲੈ ਗਏ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਦੋਂ ਬੰਦੇ ਨੂੰ ਪੁੱਛਿਆ ਚੈਨਲ ਵਾਲੇ ਵੀ ਉਹ ਬੰਦੇ ਕੌਣ ਸੀ ਉਹ ਕਹਿੰਦਾ ਜੀ ਅਕਾਲੀਆਂ ਦੇ ਬੰਦੇ ਸੀ ਕੁਸਾਪੜਾਂ ਨਾਲ ਚਲਦੇ ਸੀ ਉਹ 86 ਪਾਰਟੀਆਂ ਦੇ ਬੰਦੇ ਸੀ ਜਦੋਂ ਇੱਕ মিডিਆ ਵਾਲ ਨੇ ਸਵਾਲ ਕਰਿਆ ਵੀ ਕੀ ਇਹ ਕਿਸਾਨ ਜਥੇਬੰਦੀਆਂ ਦੇ ਬੰਦੇ ਸੀ ਤਾਂ ਉਹਨਾਂ ਦਾ ਜਵਾਬ ਸੀ ਸਾਰੇ ਦੇ ਸਾਰਿਆਂ ਦਾ ਵੀ ਕਿਸਾਨ ਜਥੇਬੰਦੀਆਂ ਵਾਲਾ ਕੋਈ ਬੰਦਾ ਨਹੀਂ ਸੀ ਕੋਈ ਸੌਦਾ ਬੰਦਾ ਧਰਨੇ ਸੋਡੀ ਜਮਾਤ ਦਾ ਬੰਦਾ ਪੈਸਾ ਦੇ ਕਿੱਲੇ ਦੇ ਉੱਤੇ ਪੈਸੇ ਇਕੱਠੇ ਕਰ ਜਾਂਦਾ ਹੈ ਸੋਡੇ ਨੌਕਰ ਸ਼ਾਹਾਂ ਨੂੰ ਪੈਸੇ ਲੈਣੇ ਹੁੰਦੇ ਸੋਡੀ ਅਫਸਰ ਸ਼ਾਹੀ ਉਹ ਪੈਸੇ ਲੈਂਦੀ ਹੈ ਨਾਨੀ ਖਸਮ ਕਰੇ ਦੋਤਾ ਚੱਟੀ ਭਰੇ ਸਜਾ ਸਾਨੂੰ ਤੂੰ ਸਾਬਤ ਕਰ ਦੇ ਕਿ ਕਿਸੇ ਕਿਸਾਨ ਜਥੇਬੰਦੀ ਨੇ ਕਦੇ ਧਰਨੇ ਦਾ ਸੌਦਾ ਕੀਤਾ ਹੋਵੇ ਕਿਸੇ ਗੱਲ ਦਾ ਸੌਦਾ ਕੀਤਾ ਹੋਵੇ ਜਾਂ ਤੂੰ ਸਾਬਤ ਕਰ ਦੇ ਤੇਰੀ ਜਮਾਤ ਦਾ ਇੱਕ ਬੰਦਾ ਲੋਕਾਂ ਦੀ ਖਾਤਰ ਜਾਨ ਦੇ ਕੇ ਗਿਆ ਹੋਵੇ ਤੂੰ ਉਹਨਾਂ ਲੋਕਾਂ ਦੀ ਸ਼ਿਕਾਇਤ ਲਾਉਣਾ ਆ ਚੱਕਲੀ ਸ਼ੇਰ ਦਾ ਫਿਰਤੀ ਟਰਕੀ ਕੀਦੀ ਗੋਲੀ ਕੀਦੀ ਜ਼ਮੀਨ ਕਿਸੇ ਹੋਰ ਦੀ ਮਰਿਆ ਫਿਰਤੀ ਸਾਧੂ ਸੂ ਤਕਤੂਬਰਾ ਜ਼ਮੀਨ ਅੰਮਰਸਰ ਦੇ ਲੋਕਾਂ ਦੀ ਰੋਲਾ ਅਵਾਟ ਕਰਨ ਦੇ ਮਾਲਕੀ ਹੱਕ ਦਾ ਸਰਕਾਰ ਛੋਡੀ ਅਕਾਲੀਆਣੀ ਸਰਕਾਰ ਵੀਰ ਸੁਗਲੋਪੋ ਕਰਿਆ ਦਿਲ ਦੇ ਹਾੜ ਦੇ ਕਤਲ ਕਰਦਾ ਕੋਈ ਹੈ ਤੇਰੇ ਜਮਾਤ ਦੇ ਵਿੱਚ ਅਜਾ ਬੰਦਾ ਜਿਹੜਾ ਬੇਗਰਜ਼ ਲੋਕਾਂ ਦੀ ਸੇਵਾ ਕਰਦਾ ਹੋਵੇ ਕੋਈ ਹੈ ਰੱਜਿਆ ਪੁੱਜਾ ਤੇਰਾ ਬੰਦਾ ਜਿਹੜਾ ਐਸ਼ ਇਦਰ ਨੂੰ ਲੱਤ ਮਾਰ ਕੇ ਲੋਕਾਂ ਦੀ ਖਾਤਰ ਪੁੰਜੇ ਸੌਂਦਾ ਹੋਵੇ ਕੋਈ ਹੈ ਤੇਰੇ ਜਮਾਤ ਦੇ ਵਿੱਚ ਅਜਾ ਬੰਦਾ ਜਿਹੜਾ ਲੋਕਾਂ ਦੀ ਖਾਤਰ ਸਖਤ ਤੋਂ ਸਖਤ ਸਜ਼ਾ ਮੰਨਣ ਵਾਸਤੇ ਤਿਆਰ ਹੋਵੇ ਇੱਧਰ ਮਿਲ ਜਾਣ ਦੇ ਇੱਧਰ ਮਿਲ ਜਾਣਗੇ ਤੈਨੂੰ ਤੇ ਤੂੰ ਸਾਡੇ ਮੁਕਾਬਲੇ ਚ ਨਹੀਂ ਆ ਸਕਦਾ ਕਦੇ ਵੀ ਕਦੇ ਵੀ ਨਹੀਂ ਆ ਸਕਦਾ ਤੈਨੂੰ ਬੋਲਣਾ ਤਾਂ ਹੁੰਦਾ ਨਹੀਂ ਤੈਨੂੰ ਗੱਲ ਕਰਨੀ ਆਉਂਦੀ ਨਹੀਂ ਤੂੰ ਡਵੇਟ ਕਰ ਨਹੀਂ ਸਕਦਾ ਜੇ ਤੂੰ ਡਾਂਗ ਚਲਾ ਸਕਦਾ ਚਲਾ ਲਈ ਅਸੀਂ ਤੇਰੀ ਡਾਂਗ ਚਲਾਉਣ ਦੇ ਵਾਸਤੇ ਵੀ ਤਿਆਰ ਆ ਤੇ ਡਾਂਗ ਦਾ ਜਵਾਬ ਦੇਣ ਦੇ ਵਾਸਤੇ ਵੀ ਤਿਆਰ ਆ ਤੇਰੇ ਵਾਸਤੇ ਇੰਨੀ ਬਾਤ ਹੋਇਆ ਧੰਨਵਾਦ